ਦੇਖੋ ਜੀ, ਇਹ ਫਿਲਮ ਘੱਟ ਤੇ ਇੱਕ ਤਰ੍ਹਾਂ ਦਾ ਵਿਆਹ ਧਰਿਆ ਆਪਾਂ।
ਹਾਂਜੀ। ਹਾਂ।
ਟਿਪਸ ਕੰਪਨੀ ਨੇ, ਕੁਮਾਰ ਜੀ ਨੇ ਵਿਆਹ ਦੇ ਕਾਰਡ ਵੰਡੇ ਔਰ ਦਿੱਤੇ ਆਪਾਂ ਸਾਰਿਆਂ ਨੂੰ।
ਹਾਂਜੀ।
ਗਿੱਪੀ ਭਾਜੀ ਨੂੰ ਸਭ ਤੋਂ ਪਹਿਲਾਂ ਕਾਰਡ ਗਿਆ, ਭਾਜੀ ਹੁਮ ਹੁਮਾ ਕੇ ਆਏ, ਕਹਿੰਦੇ ਦੂਜਾ ਕਾਰਡ ਐਮੀ ਬਾਈ ਨਾਲ ਕਰੀਏ ਆਪਾਂ, ਨਾਲ ਹੀ ਐਮੀ ਬਾਈ ਅੱਧੇ ਬੋਲ ਤੇ ਹਨਾ ਸਾਡੇ ਲਈ ਖੜੇ ਹੋ ਗਏ ਨਾਲ ਆ ਕੇ। ਕੁੜੀਆਂ ਸਾਡੀਆਂ ਚੋਟੀ ਦੀਆਂ ਸੁਪਰਸਟਾਰ ਦੋਵਾਂ, ਸਰਗੁਣ ਹੈ, ਨਿਮਰਤ ਹੈ, ਗੁੱਗੂ ਭਾਜੀ, ਬੀ ਐਨ ਜੀ, ਸੋਹੀ ਭਾਜੀ, ਤੂਤਾ। ਤੇ ਮਤਲਬ ਦੇਖ ਲਓ ਜੀ, ਕਹਿੰਦੇ ਹੀ ਕਹਿੰਦੇ ਬਰਾਤ ਐਡੀ ਹੋ ਗਈ ਕਿ ਹੁਣ ਇੱਥੇ ਤੱਕ ਲੈ ਆਏ ਆਪਾਂ।
ਹਾਂ,
ਹੁਣ ਅੱਗੇ ਹੁਣ ਤੁਹਾਡੇ ਹੱਥ ਹੈ ਜੀ ਸਾਰਿਆਂ ਦੇ, ਦੇਖੋ ਬਾਬਾ ਭਾਗ ਲਾਵੇ ਫਿਲਮ ਨੂੰ।
ਤੇ ਬੜੀ ਸੋਹਣੀ ਸੱਜ ਰਹੀ ਹੈ ਤੁਹਾਡੀ ਬਰਾਤ। ਹਾਂਜੀ ਹਾਂਜੀ। ਤੇ ਮੈਨੂੰ ਜਿਹੜੀ ਚੀਜ਼ ਬੜੀ ਅਟਰੈਕਟ ਕੀਤੀ ਹੈ, ਉਹ ਹੈ ਕਿ ਇਹ ਭਲਿਆਂ ਵੇਲਿਆਂ ਦਾ ਵਿਆਹ ਹੈ।
ਹਾਂਜੀ ਹਾਂਜੀ, ਇਹ ਭਲੇ ਵੇਲੇ ਦੀ ਕਹਾਣੀ ਹੈ, ਪੁਰਾਣੇ ਜ਼ਮਾਨੇ ਦੀ।
ਹੈ ਹਾਂਜੀ, ਉੱਨੀ ਸੌ ਚਾਲੀ ਦੇ ਵਿੱਚ ਸ਼ਾਇਦ ਸੈਟਅਪ ਕੀਤੀ ਗਈ ਹੈ।
ਦੇਖੋ ਆਪਾਂ ਆਪਾਂ ਉਹ ਪੰਜਾਬ ਆਪਣੀ ਅੱਖੀਂ ਨਹੀਂ ਵੇਖਿਆ, ਪਰ ਉਹਦੇ ਕਿੱਸੇ ਬਹੁਤ ਸੁਣੇ ਆਪਾਂ, ਔਰ ਫਿਲਮ ਨੂੰ ਆਪਾਂ ਇੱਕ ਜ਼ਿੰਮੇਵਾਰ ਤਰੀਕੇ ਨਾਲ ਲੈ ਕੇ ਆਏ ਹਾਂ ਇੱਥੇ ਤੱਕ।
ਹੂੰ। ਹਾਂ। ਹਾਂਜੀ
ਇੰਦਰਜੀਤ ਨੇ ਕਹਾਣੀ ਲਿਖੀ ਹੈ, ਐਵੀ ਨੇ ਮਿਊਜ਼ਿਕ ਦਿੱਤਾ ਹੈ, ਔਰ ਪ੍ਰੋਡਿਊਸਰ ਸਾਹਿਬ ਤਕੜੇ ਹੋ ਕੇ ਨਾਲ ਖੜੇ ਰਹੇ, ਕਿਉਂਕਿ ਇਸ ਟਾਈਮ ਦੀ ਫਿਲਮ ਬਣਾਉਣੀ ਦੇਖਣ ਨੂੰ ਲੱਗਦਾ ਹੈ ਕਿ ਚਲੋ ਪੁਰਾਣਾ ਟਾਈਮ ਹੈ, ਪਰ ਇਹਨੂੰ ਕ੍ਰੀਏਟ ਕਰਨਾ ਇੱਕ ਮਹਿੰਗਾ ਸਮਾਨ ਹੁੰਦਾ ਹੈ ਔਰ ਛੋਟੀ ਛੋਟੀ ਡਿਟੇਲਿੰਗ ਕਰਨੀ ਪੈਂਦੀ ਹੈ। ਪਰ ਟੀਮ ਇੰਨੀ ਚੋਟੀ ਦੀ ਹੈ ਸਾਡੀ, ਮੈਂ ਆਪਣੀ ਟੀਮ ਦੀ ਸ਼ਲਾਘਾ ਕਰਦਾ ਥੱਕਦਾ ਨਹੀਂ ਜੀ ਹਰ ਪਾਸੇ, ਜਿਨ੍ਹਾਂ ਨੇ ਇੱਥੇ ਤੱਕ ਲੈ ਕੇ ਆਏ ਆ ਸਾਨੂੰ।
ਹਾਂਜੀ।
ਔਰ ਐਕਟਰਸ ਨੇ ਇੰਨਾ ਸੋਹਣਾ ਕੰਮ ਕੀਤਾ ਹੈ ਕਿ ਮੇਰੀ ਤਾਂ ਰੂਹ ਖੁਸ਼ ਹੋ ਗਈ ਹੈ ਜੀ। I hope ਕਿ ਤੁਸੀਂ ਵੀ ਮਤਲਬ ਭਰਵਾਂ ਹੁੰਗਾਰਾ ਦਿਓਗੇ।
ਵੈਸੇ ਤਾਂ ਕਨਸੈਪਟ ਬਹੁਤ ਡਿਫਰੈਂਟ ਹੈ, ਬਟ ਇਦਾਂ ਲੱਗ ਰਿਹਾ ਕਿ ਬੜਾ ਔਖਾ ਵੀ ਹੋਏਗਾ, ਕਿਉਂਕਿ you know ਦੋ ਹਜ਼ਾਰ ਪੱਚੀ ਦੇ ਵਿੱਚ ਨਾਈਨਟੀਨ ਫੋਰਟੀਜ਼ ਦਿਖਾਣੇ, ਤੇ ਕਿੱਦਾਂ ਕੀਤਾ ਤੁਸੀਂ ਇਹ?
ਬਹੁਤ, ਹਾਂ ਜੀ ਜੀ ਜੀ। ਦੇਖੋ ਔਖਾ ਹੁੰਦਾ ਜੀ, ਪਰ ਡਿਟੇਲਿੰਗ ਡਿਟੇਲਿੰਗ ਅਗਰ ਆਪਾਂ ਕਰਦੇ ਜਾਈਏ, ਮਿਹਨਤ ਕਰਦੇ ਜਾਈਏ, ਪਰ ਐਕਟਰ ਮੇਰੇ ਨਾਲ ਐਕਚੁਅਲੀ ਬੜੇ ਵੈਲ ਪ੍ਰੀਪੇਅਰਡ ਰਹਿੰਦੇ ਆ। ਇਹ ਲੱਗਦੇ ਕਿ ਵਾਰ ਇੱਦਾਂ ਤੁਰਦੇ ਫਿਰਦੇ ਕਿ ਗੱਲਾਂ ਕਰ ਲਈਦੀਆਂ, ਫਿਲਮਾਂ ਬਣ ਗਈਆਂ।
ਹੂੰ।
ਗਿੱਪੀ ਬਾਜੀ ਬਹੁਤ ਮਿਹਨਤ ਕਰਦੇ ਆ, ਐਮੀ ਬਾਈ ਮਤਲਬ ਸਿਰਾ ਹੀ ਲਾ ਦਿੰਦੇ ਆ ਜਦੋਂ ਆਪਾਂ ਰਿਹਰਸਲਾਂ ਕਰਦੇ ਆ। ਕੁੜੀਆਂ ਇੰਨੀਆਂ ਪ੍ਰਿਪੇਅਰ ਹੋ ਕੇ ਹੋ ਕੇ ਆਉਂਦੀਆਂ, ਨਿਮਰਤ, ਸਰਗੁਣ, ਗੁੱਗੂ ਬਾਈ ਮਤਲਬ ਆ ਗਏ ਤਾਂ ਚਾਰ ਚੰਦ ਲੱਗ ਜਾਂਦੇ ਆ। ਮੇਰੀ ਤਾਂ ਟੈਨਸ਼ਨ ਅੱਧੀ ਹੋ ਜਾਂਦੀ ਹੈ ਜਦੋਂ ਐਡੀ ਸਟਾਰ ਸਟਾਰ ਕਾਸਟ ਨਾਲ ਖੜੀ ਹੋ ਗਈ।
ਹਾਂਜੀ।
ਔਰ ਇੱਕ ਫਿਲਮ ਬਣਾਉਣ ਪਿੱਛੇ, ਇਹਦੇ ਪਿੱਛੇ ਸਾਡਾ ਇੱਕ ਬਹੁਤ ਵੱਡਾ ਥਾਟ ਪ੍ਰੋਸੈਸ ਸੀਗਾ ਕਿ ਆਪਾਂ ਸਾਊਥ ਦੀਆਂ ਗੱਲਾਂ ਬਹੁਤ ਵਾਰ ਕਰਦੇ ਹਾਂ, ਆਪਾਂ ਆਪਣੇ ਮੀਡੀਆ ਦੇ ਮੂੰਹੋਂ ਵੀ ਬਹੁਤ ਕੁਝ ਸੁਣਿਆ ਕਿ ਇੰਨਾ ਬਾਕਸ ਆਫਿਸ ਹੁੰਦਾ, ਇੰਨੀਆਂ ਕਰੋੜਾਂ ਦੀ ਓਪਨਿੰਗ ਲੱਗਦੀ ਹੈ, ਪਰ ਪੰਜਾਬੀ ਦੀ ਓਪਨਿੰਗ ਨੂੰ ਆਪਾਂ ਲੈ ਕੇ ਹੱਲੇ ਵੀ ਚਾਰ, ਪੰਜ, ਸੱਤ ਕਰੋੜ, ਛੇ ਕਰੋੜ ਤੱਕ ਵੀ ਆਪਾਂ ਖੁਸ਼ ਬਹੁਤ ਹੋ ਜਾਂਦੇ ਹਾਂ ਕਿ ਯਾਰ ਕਿੱਡੀ ਓਪਨਿੰਗ ਲੱਗ ਗਈ।
ਹਾਂ।
ਪਰ ਇਹ ਓਪਨਿੰਗ ਹੱਲੇ ਆਪਾਂ ਬਹੁਤ ਦੂਰ ਆ ਮੰਜ਼ਿਲਾਂ ਤੋਂ। ਜਦੋਂ ਆਪਾਂ ਸਾਰੇ ਇਕੱਠੇ ਹੋਵਾਂਗੇ, ਐਡੀ ਸਟਾਰ ਕਾਸਟ ਆਈ ਹੈ, ਟਿਪਸ ਵਰਗਾ ਬੈਨਰ, ਇਸ ਕਰਕੇ ਸਾਡਾ ਇਹ ਉਪਰਾਲਾ ਹੈ ਕਿ ਆਪਾਂ ਇਸ ਫਿਲਮ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਈਏ ਔਰ ਵੱਧ ਤੋਂ ਵੱਧ ਲੋਕ ਇਹਨੂੰ ਪਿਆਰ ਕਰਨ, ਸੋ that ਆਪਾਂ ਵੀ ਕਹਿ ਸਕੀਏ ਕਿ ਸਾਡੀਆਂ ਵੀ ਕਲੈਕਸ਼ਨਾਂ ਵੱਡੀਆਂ ਫਿਲਮ ਦੀਆਂ।
ਸਾਡੀਆਂ ਪੂਰੀਆਂ ਬੈਸਟ ਵਿਸ਼ੇਸ ਹੈ ਜੀ ਫਿਲਮ ਦੇ ਨਾਲ, and we are very sure ਕਿ ਸਾਰਾ ਕੁਝ ਹੋਏਗਾ।
Thank you ਜੀ, thank you so much.
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।